ਧਰਨਾ ਪ੍ਰਦਰਸ਼ਨ ਕਰਦੀ ਆ ਰਹੀ ਹੈ। ਅੱਜ ਸਾਡੇ ਨਾਲ ਨੇ ਜਗਮੋਹਨ ਨੌਲਖਾ ਜੀ, ਜੋ ਕਿ ਪ੍ਰਧਾਨ ਨੇ ਪੰਜਾਬ ਸਟੇਟ ਸੁਬਾਰਡੀਨੇਟ ਸਰਵਿਸਿਜ਼ ਦੇ ਨਾਲ, ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਮੰਗਾਂ ਨੇ, ਕੀ ਕਹਿਣਾ ਚਾਹੁੰਦੇ ਆ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦਿਆਂ ਤੇ ਦਾਅਵਿਆਂ ਬਾਰੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਨੇ, ਜਿਵੇਂ ਕਿ ਉਹਨਾਂ ਨੇ ਮੁਲਾਜ਼ਮ ਜਥੇਬੰਦੀਆਂ ਨੂੰ ਕਿਹਾ ਕਿ ਮੁਲਾਜ਼ਮ ਪੱਕੇ ਕੀਤੇ ਗਏ ਨੇ, ਪਹਿਲਾਂ ਤਾਂ ਇਹ ਦੱਸੋ ਅੱਜ ਧਰਨਾ ਕੀਤਾ ਲਾਇਆ ਗਿਆ ਸੀਗਾ, ਉਹਦੇ ਬਾਰੇ ਕੀ ਮੰਗਾਂ ਸੀ?
ਅੱਜ ਅਸੀਂ ਚੌਵੀ ਘੰਟੇ ਦੀ ਭੁੱਖ ਹੜਤਾਲ ਰੱਖੀ ਸੀਗੀ ਪੰਜਾਬ ਸੁਬਾਰਡੀਨੇਟ ਸਰਵਿਸ ਫੈਡਰੇਸ਼ਨ ਤੇ ਦੀ Class four Government Employee Union Punjab ਨੇ ਡੀਸੀ ਦਫ਼ਤਰ ਦੇ ਅੱਗੇ। ਉੱਥੇ ਅਸੀਂ ਲੰਮੇ ਅਰਸੇ ਤੋਂ ਜੋ ਸਾਡੀਆਂ ਮੰਗਾਂ ਸੀਗੀਆਂ, ਜਿਹਦੇ ਵਿੱਚ ਡੇਲੀ ਵੇਜਜ ਕਾਮਿਆਂ ਨੂੰ ਪੱਕਾ ਕਰਨਾ, ਜੰਗਲਾਤ ਦੇ ਕਾਮੇ ਜਿਹੜੇ ਆ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਲੱਗੇ ਹੋਏ ਆ, ਉਹਨਾਂ ਨੂੰ ਰੈਗੂਲਰ ਕਰਨਾ, ਪਰ ਪੰਜਾਬ ਸਰਕਾਰ ਨੇ ਜਿਹੜਾ ਹੈ, ਉਹਨਾਂ ਨਾਲ ਮਜ਼ਾਕ ਕੀਤਾ। ਇੱਕ ਮਜ਼ਾਕ ਮੈਂ ਇਸ ਕਰਕੇ ਕਹਿ ਰਿਹਾ ਵੀ ਜਦੋਂ ਚੌਦਾਂ ਹਜ਼ਾਰ ਪੰਜ ਸੌ ਰੁਪਈਆ ਤੋਂ ਪਹਿਲਾਂ ਹੀ ਲੈ ਰਹੇ ਸੀਗੇ, ਹੁਣ ਉੱਕਾ ਪੁੱਕਾ ਜਿਹੜਾ ਹੈਗਾ ਪੰਦਰਾਂ ਹਜ਼ਾਰ ਰੈਗੂਲਰ ਕਰਕੇ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਤਨਖਾਹ ਮਿਲੂਗੀ। ਅੱਗੇ ਕੋਈ ਪੈਸਾ ਵਧਣ ਦੀ ਕੋਈ ਨਹੀਂ ਨਹੀਂ ਕੀਤੀ, ਠੀਕ ਹੈ ਨਾ? ਜਿਸ ਕਰਕੇ ਵਰਕਰਾਂ 'ਚ ਰੋਸ ਆ। ਜਿਹੜੇ ਪੈਂਤੀ ਪੈਂਤੀ ਤੀਹ ਤੀਹ ਸਾਲਾਂ ਤੋਂ ਕੰਮ ਕਰਦੇ ਆ, ਉਹਨਾਂ ਨੂੰ ਤਾਂ ਰੈਗੂਲਰ ਨਹੀਂ ਕੀਤਾ, ਜਿਹੜੇ ਦਸ ਸਾਲ ਦੀ ਸਰਵਿਸ ਵਾਲੇ ਆ ਉਹਨਾਂ ਨੂੰ ਰੈਗੂਲਰ ਕਰਤਾ, ਔਰ ਤੀਹ ਸਾਲ ਦੀ ਜਿਹੜੀ ਸਰਵਿਸ ਵਾਲੇ ਉਹਨਾਂ ਨੂੰ ਇਹ ਕਹਿ ਤਾ ਤੁਸੀਂ ਤਾਂ ਅਨਪੜ੍ਹ ਹੋ। ਅਨਪੜ੍ਹ ਕਰਕੇ ਜਦੋਂ ਹੁਣ ਤੀਹ ਸਾਲ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ, ਅੱਜ ਉਹਨਾਂ ਤੇ ਪੜ੍ਹਾਈ ਭਾਲਦੇ ਨੇ, ਜਦੋਂ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਰੈਗੂਲਰ ਸਰਕਾਰਾਂ ਨੇ ਕੀਤੇ ਸੀਗੇ, ਉਦੋਂ ਕੋਈ ਪੜ੍ਹਾਈ ਦੀ ਸ਼ਰਤ ਨਹੀਂ ਸੀਗੀ। ਇਹ ਭਗਵੰਤ ਮਾਨ ਸਰਕਾਰ ਨੇ ਉਹਨਾਂ ਨੂੰ ਚੁਟਕਲੇ, ਪਹਿਲਾਂ ਚੁਟਕਲੇ ਸੁਣਾਉਂਦਾ ਸੀਗਾ, ਹੁਣ ਮਜ਼ਾਕ ਕੀਤਾ ਉਹਨਾਂ ਨਾਲ, ਜਿਸ ਦੇ ਰੋਸ ਦੇ ਵਜੋਂ ਜਥੇਬੰਦੀ ਨੇ ਫੈਸਲਾ ਕੀਤਾ ਵੀ ਪੰਦਰਾਂ ਅਗਸਤ ਨੂੰ ਅਸੀਂ ਝੰਡਾ ਮਾਰਚ ਕਰਕੇ ਜੋ ਵੀ ਝੰਡੇ ਦੀ ਰਸਮ ਅਦਾ ਕਰਨ ਆਉਣਗੇ ਮੰਤਰੀ, ਉਹਦੇ ਵਿਰੁੱਧ ਆਪਣਾ ਰੋਸ ਜਿਹੜਾ ਹੈ ਜ਼ਾਹਿਰ ਕਰਾਂਗੇ।
ਜਿਵੇਂ ਕਿ ਤੁਸੀਂ ਕਿਹਾ ਵੀ ਬਿਲਕੁਲ ਨਿਗੂਣੀ ਜਿਹੀ ਜੇ ਤਨਖਾਹ 'ਤੇ ਵਾਧਾ ਕੀਤਾ ਤੇ ਰੈਗੂਲਰ ਕੀਤਾ ਗਿਆ, ਤੁਹਾਡੇ ਮੁਤਾਬਕ ਜੇ ਆਪਾਂ ਗੱਲ ਕਰੀਏ ਬਾਇਲਾਜ਼ ਦੀ, ਕਾਨੂੰਨ ਕੀ ਕਹਿੰਦਾ ਜੀ?
ਕਾਨੂੰਨ ਇਹ ਕਹਿੰਦਾ ਜਿਹੜਾ ਮੁੱਢਲਾ ਸਕੇਲ ਆ ਉਹ ਘੱਟੋ ਘੱਟ ਅਠਾਰਾਂ ਹਜ਼ਾਰ ਰੁਪਈਆ ਕਲਾਸ ਫੋਰ ਦਾ ਹੈ। ਇਹ ਇਹਨਾਂ ਨੂੰ ਕਾਨੂੰਨ ਦਾ ਹੀ ਨਹੀਂ ਪਤਾ। ਕਾਨੂੰਨ ਤੋਂ ਪਾਸੇ ਟੰਗ ਕੇ ਆਪਣੀ ਜਿਹੜੀ ਹੈਗੀ ਆ ਪਾਲਿਸੀ ਦੋ ਹਜ਼ਾਰ ਤੇਈ ਲਿਆਂਦੀ ਆ।
ਅ, ਕਿੰਨੇ ਮੁਲਾਜ਼ਮ ਨੇ ਤੁਸੀਂ ਕਹਿੰਦੇ ਆ ਵੀ ਜਿਹੜੇ ਦਸ ਦਸ ਸਾਲਾਂ ਦੇ ਨੇ ਪੱਕੇ ਕੀਤੇ ਨੇ, ਔਰ ਕਿੰਨੇ ਕੁ ਰਹਿ ਗਏ ਜਿਹੜੇ ਤੀਹ ਤੀਹ ਸਾਲਾਂ ਤੋਂ ਕੰਮ ਕਰ ਰਹੇ ਨੇ?
ਸਿਰਫ ਨੌ ਸੌ ਵਰਕਰ ਜਿਹੜਾ ਹੈਗਾ, ਉਹ ਵੀ ਨੌ ਸੌ ਵਰਕਰਾਂ ਦੇ ਵਿੱਚੋਂ ਮੈਨੂੰ ਲੱਗਦਾ ਪੰਜ ਛੇ ਸੌ ਵਰਕਰ ਹੀ ਪੱਕਾ ਹੋਇਆ। ਉਹ ਜਿਹੜਾ ਦੋ ਤਿੰਨ ਸੌ ਵਰਕਰ ਜਿਹੜਾ ਸੀਗਾ ਕੋਰਟਾਂ ਦੇ ਵਿੱਚ ਗਏ ਸੀਗੇ, ਹਾਈ ਮਾਨਯੋਗ ਹਾਈ ਕੋਰਟ ਉਹਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਪੂਰਾ ਹੱਕ ਦਿੱਤਾ ਉਹਨਾਂ ਨੂੰ, ਉਹਨਾਂ ਦਾ ਪਿਛਲੇ ਤੋਂ ਲੈ ਕੇ ਹੁਣ ਤੱਕ ਦਾ ਬਕਾਇਆ ਉਹਨਾਂ ਨੂੰ ਪੈਨਸ਼ਨ ਅਤੇ ਪਿਛਲੇ ਜਿਹੜੇ ਲਾਭ ਆ ਉਹਨਾਂ ਨੂੰ ਮਿਲਣਗੇ। ਇਹ ਕੋਰਟ ਹਾਈ ਸਾਡੀ ਮਾਨਯੋਗ ਹਾਈ ਕੋਰਟ ਨੇ ਫੈਸਲਾ ਕੀਤਾ, ਉਹਦਾ ਸਵਾਗਤ ਕਰਦੇ ਹਾਂ। ਪਰ ਜੋ ਪਾਲਿਸੀ ਦੋ ਹਜ਼ਾਰ ਤੇਈ ਆ, ਉਹਦਾ ਅਸੀਂ ਲਗਾਤਾਰ ਵਿਰੋਧ ਕਰਦੇ ਆ ਰਹੇ ਹਾਂ। ਪਹਿਲਾਂ ਅਧਿਕਾਰੀਆਂ ਨਾਲ ਵੀ ਇਹ ਮੀਟਿੰਗ ਹੋ ਚੁੱਕੀ ਆ ਅਤੇ ਸਾਡੇ ਮੁੱਖ ਪ੍ਰਧਾਨ ਮੁੱਖ ਬਲਮ ਨਾਲ ਵੀ ਜਿਹੜੀ ਹੈਗੀ ਆ ਉਹ ਮੀਟਿੰਗ ਹੋ ਚੁੱਕੀ ਆ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਦੋ ਹਜ਼ਾਰ ਜਿਵੇਂ ਗਿਆਰਾਂ ਦੇ ਵਿੱਚ ਰੈਗੂਲਰ ਹੋਏ ਨੇ, ਉਵੇਂ ਜਿਹੜੇ ਹੈਗੇ ਬੰਦਿਆਂ ਨੂੰ, ਚਾਹੇ ਅਨਪੜ੍ਹ ਆ ਚਾਹੇ ਪੜ੍ਹਿਆ ਵਾ, ਉਹਨਾਂ ਨੂੰ ਜਿਹੜਾ ਰੈਗੂਲਰ ਕਰਾਂਗੇ, ਪਰ ਉਸ ਮੁਤਾਬਕ ਜਿਹੜਾ ਇਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ।
ਜਿੰਨੀਆਂ ਵੀ ਮੀਟਿੰਗਾਂ ਮੰਤਰੀ ਸਾਹਿਬ ਨਾਲ ਹੋਈਆਂ ਸੀਗੀਆਂ, ਉਹਦੇ ਵਿੱਚ ਤੁਸੀਂ ਇਹ ਗੱਲ ਰੱਖੀ ਸੀਗੀ ਕਿ ਅ, ਤਨਖਾਹ ਵਧਾਓ ਜਾਂ ਪੂਰੇ ਸਕੇਲ ਦਿਓ ਜਾਂ ਫਿਰ ਪੂਰੀਆਂ ਜਿਹੜੀਆਂ ਸ਼ਰਤਾਂ ਨੇ ਉਹ ਦਿਓ ਜੀ?
ਮੰਤਰੀ ਨਾਲ ਘੱਟੋ ਘੱਟ ਪੰਜ ਛੇ ਵਾਰੀ ਮੀਟਿੰਗ ਹੋਈ ਆ।
ਉਹਦੇ ਵਿੱਚ ਅਸੀਂ ਇਹੀ ਮੰਗ ਕਰਦੇ ਆ ਰਹੇ ਸੀਗੇ ਵੀ ਜਿਵੇਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰੈਗੂਲਰ ਕੀਤੇ ਆ, ਉਹ ਦੋ ਹਜ਼ਾਰ ਪੰਦਰਾਂ 'ਚ ਰੈਗੂਲਰ ਕੀਤੇ ਆ, ਹੁਣ ਵੀ ਜਿਹੜੀ ਹੈਗੀ ਆ ਉਹੀ ਪਾਲਿਸੀ ਦੇ ਮੁਤਾਬਕ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਪਰ ਅੱਖੇ ਉਹਲੇ ਕਰਤੇ ਸਾਰੇ ਮੁਲਾਜ਼ਮ, ਸਾਰੀਆਂ ਮੀਟਿੰਗਾਂ ਅੱਖੋਂ ਉਹਲੇ ਕਰਤੀਆਂ, ਜਦੋਂ ਕੋਈ ਉਸ ਟਾਈਮ ਵਿਸ਼ਵਾਸ ਦਿਵਾਉਂਦੇ ਰਹੇ ਆ ਵੀ ਜਿਹੜੀਆਂ ਸ਼ਰਤਾਂ ਲੱਗੀਆਂ ਨੇ, ਅਸੀਂ ਸ਼ਰਤਾਂ ਹਟਾ ਕੇ ਜਿਹੜਾ ਉਹ ਵਰਕਰਾਂ ਨੂੰ ਰੈਗੂਲਰ ਕਰਾਂਗੇ।
ਅ, ਜੇ ਇੱਕ ਗੱਲ ਕਰੀਏ, ਹੁਣ ਤੁਹਾਡੇ ਕੋਲ ਇੱਕ ਇੱਕ ਮਾਨਯੋਗ ਹਾਈ ਕੋਰਟ ਦਾ ਰਾਹ ਹੈਗਾ ਜਾਂ ਇਸ ਤੋਂ ਇਲਾਵਾ ਕੁਝ ਹੋਰ ਵੀ ਨੀਤੀ ਬਣਾਓਗੇ ਜੀ?
ਹੁਣ ਅਸੀਂ ਜਿਹੜਾ ਹੈਗਾ ਮੰਗ ਪੱਤਰ ਦਿੱਤਾ ਅੱਜ, ਉਹ ਅਸੀਂ ਦਿੱਤਾ ਪ੍ਰਿੰਸੀਪਲ ਸੈਕਟਰੀ ਨੂੰ ਦਿੱਤਾ। ਪ੍ਰਿੰਸੀਪਲ ਸੈਕਟਰੀ ਦੇ ਮੀਟਿੰਗ ਦੇ ਵਿੱਚ ਸਾਡੀ ਕੀ ਗੱਲਬਾਤ ਹੁੰਦੀ ਆ, ਹਾਈ ਕੋਰਟ ਵਾਲੇ ਪਾਸੇ ਵੀ ਜਿਹੜੇ ਹੈਗੇ ਆ ਸਾਡੇ ਸਾਥੀ ਜਿਹੜੇ ਹੈਗੇ ਆ, ਉਹਨਾਂ ਨੇ ਅਪੀਲ ਪਾਈ ਆ ਵੀ ਜਿਹੜਾ ਸਾਡੇ ਨਾਲ ਧੱਕਾ ਹੋਇਆ, ਉਹ ਜੋ ਹਾਈ ਕੋਰਟ ਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੋਊਗਾ।
ਮੰਤਰੀ, ਜੰਗਲਾਤ ਮੰਤਰੀ ਦਾ ਕੀ ਕਹਿਣਾ ਇਸ ਬਾਰੇ, ਔਰ ਜਿਹੜੇ ਪ- ਤੁਸੀਂ ਕਹਿੰਦੇ ਚੀਫ ਸੈਕਟਰੀ, ਉਹਨਾਂ ਦਾ ਕੀ ਕਹਿਣਾ, ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ ਕਿ ਇਹ ਕਿਸ ਕਾਨੂੰਨ ਦੇ ਤਹਿਤ ਕੀਤਾ ਗਿਆ ਕਿ ਪੰਜ ਸੌ ਦਾ ਨਿਗੂਣਾ ਵਾਧਾ ਕੀਤਾ ਜਾਵੇ ਅਤੇ ਕੋਈ ਵੀ ਲਾਭ ਨਾ ਦਿੱਤਾ ਜਾਵੇ?
ਇਹ ਤਾਂ ਸਰਕਾਰ ਨੂੰ ਪਾਲਿਸੀ ਬਣਾਉਣ ਦਾ ਹੀ ਨਹੀਂ ਪਤਾ, ਨਾ ਇਹਨਾਂ ਨੂੰ ਕਾਨੂੰਨਾਂ ਦਾ ਪਤਾ। ਜੇ ਕਾਨੂੰਨਾਂ ਦਾ ਪਤਾ ਹੁੰਦਾ, ਦੋ ਹਜ਼ਾਰ ਗਿਆਰਾਂ 'ਚ ਹੋਏ ਨੇ, ਦੋ ਹਜ਼ਾਰ ਪੰਦਰਾਂ 'ਚ ਹੋਏ ਨੇ, ਉਸ ਮੁਤਾਬਕ ਉਹਨਾਂ ਨੂੰ ਰੈਗੂਲਰ ਕਰਨਾ ਬਣਦਾ ਸੀਗਾ। ਜਿਹੜੇ ਅੱਜ ਬੰਦੇ ਦੀ ਉਮਰ ਜਿਹੜੀ ਹੈਗੀ ਆ ਪੰਜਾਹ ਸਾਲ ਤੋਂ ਉੱਪਰ ਟੱਪ ਗਈ, ਪਚਵੰਜਾ ਸਾਲ ਹੋ ਗਈ, ਕਿਸੇ ਦੀ ਸਤਵੰਜਾ ਸਾਲ ਹੋ ਗਈ, ਹੁਣ ਸਿਰਫ ਛੇ ਮਹੀਨੇ ਉਹ ਕੰਮ ਕਰਨਗੇ, ਛੇ ਮਹੀਨੇ ਤੋਂ ਬਾਅਦ ਉਹਨਾਂ ਨੂੰ ਰਿਟਾਇਰ ਕਰ ਦੇਣਾ।
ਅ, ਜਿਵੇਂ ਕਿ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਮੁਤਾਬਕ ਇਹ ਕੀ ਹੋਣਾ ਬ- ਬਣਦਾ ਸੀ, ਕਿੰਨੀ ਸਕੇਲ 'ਤੇ ਰੱਖਣਾ ਬਣਦਾ ਸੀ ਅਤੇ ਜੇ ਘੱਟੋ ਘੱਟ ਤਨਖਾਹ ਹੁੰਦੀ ਤਾਂ ਕਿੰਨੀ ਹੁੰਦੀ?
ਇਹਨਾਂ ਦੀ ਘੱਟੋ ਘੱਟ ਜਿਹੜਾ ਸਕੇਲ ਆ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋਣਾ ਚਾਹੀਦਾ ਸੀਗਾ। ਉਹਦੇ ਵਿੱਚ ਡੀ ਏ ਸਮਝ ਗਿਆ, ਜੋ ਭੱਤੇ ਲੱਗਦੇ ਨੇ ਸਾਰੇ ਉਹ ਭੱਤੇ ਲੱਗਣੇ ਚਾਹੀਦੇ ਸੀ। ਘੱਟੋ ਘੱਟ ਇਹਨਾਂ ਦੀ ਜਿਹੜੀ ਉਹ ਆ ਪੈਂਤੀ ਤੀਹ ਪੈਂਤੀ ਹਜ਼ਾਰ ਦੇ ਵਿੱਚ ਵਿੱਚ ਤਨਖਾਹ ਬਣ ਜਾਂਦੀ ਸੀ, ਉਹਦੇ ਨਾਲ ਮਾੜਾ ਮੋਟਾ ਇਹਨਾਂ ਦਾ ਗੁਜ਼ਾਰਾ ਹੋ ਜਾਂਦਾ। ਹੁਣ ਜਿਹੜਾ ਸਾਡੇ ਪੁਰਾਣੇ ਕਲਾਸ ਫੋਰ ਨੇ, ਘੱਟੋ ਘੱਟ ਸੱਤਰ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਰੁਪਈਆ ਲੈ ਰਹੇ, ਉਹਨਾਂ ਦਾ ਗੁਜ਼ਾਰਾ ਚੱਲ ਰਿਹਾ। ਪਰ ਇਹਨਾਂ ਦੇ ਨਾਲ ਤਾਂ ਜਿਹੜਾ ਸਰਕਾਰ ਨੇ ਧੋਖਾ ਕਰ ਰਹੀ ਆ ਸਰਕਾਰ, ਇਹਨਾਂ ਨੂੰ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ ਸਰਕਾਰ।
ਜਦੋਂ ਤੁਸੀਂ ਕਹਿੰਦੇ ਵੀ ਛੇ ਮਹੀਨੇ ਬਾਅਦ ਰਿਟਾਇਰ ਹੋ ਜਾਊਗਾ ਮੁਲਾਜ਼ਮ, ਅਤੇ ਉਦੋਂ ਉਹਨਾਂ ਨੂੰ ਕੋਈ ਮਾਣ ਭੱਤਾ ਦੇਣਗੇ ਕਿ ਨਹੀਂ ਜੀ?
ਜਿਹਨੇ ਮਾਣ ਭੱਤਾ ਦੇਣਾ? ਹੁਣ ਜਿਹੜਾ ਸੱਠ ਸਾਲ ਦਾ ਹੁੰਦਾ ਉਹਨੂੰ ਘਰ ਨੂੰ ਤੋਰ ਦਿੰਦੇ ਨੇ ਬਗੈਰ।